ਹੁਣ ਯਾਰ ਇਹ ਕੀ ਕਹਿ ਬੈਠਾ ਮੈਂ, ਮੈਂ ਕਦੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਮੈਂ ਵਿਆਹਿਆ ਹੋਇਆ ਭਰਾਵਾ। ਪੰਜਾਬੀ ਫਿਲਮਾਂ ਜਿਹੜੀਆਂ ਦੁਬਾਰਾ ਸ਼ੁਰੂ ਹੋਈਆਂ ਸੀ ਹਲੇ ਬਣਨੀਆਂ, ਬਟ ਉਹਦੇ 'ਚ ਕੋਈ ਇੱਦਾਂ ਦਾ ਸਕੋਪ ਸੀਗਾ ਨਹੀਂ ਉਸ ਟਾਈਮ ਵੀ ਕਿ ਬਈ ਸਾਨੂੰ ਕੋਈ ਐਜ਼ ਅ ਹੀਰੋ ਲੈ ਲੈਂਦਾ। ਕੋਈ ਮੈਂ ਸਪੈਸ਼ਲ ਨਹੀਂ ਸੀ ਗਿਆ ਕਿ ਵੀ ਮੈਂ ਜਾ ਕੇ ਉੱਥੇ ਸਟਰਗਲ ਕਰੂੰਗਾ ਜਾਂ ਕੁਛ ਇੱਦਾਂ। ਅੱਜ ਜਿਹੜਾ ਪੋਪੂਲਰ ਉਹਨੂੰ ਹੀਰੋ ਲਿਆ ਜਾਂਦਾ, ਉਦੋਂ ਇਹ ਸੀਗਾ ਕਿ ਜ਼ਿਆਦਾ ਪੋਪੂਲਰ ਹੈ ਇਹਨਾਂ ਨੂੰ ਆਪਾਂ ਨਹੀਂ ਹੀਰੋ ਲੈਣਾ। ਅੱਛਾ ਹਾਂਜੀ ਹਾਂਜੀ, ਕਿਆ ਬਾਤ, ਪੱਗ ਤੁਸੀਂ ਬੰਨੀ ਹੈ।
ਪੱਗ ਤੁਸੀਂ ਸੋਹਣੀ ਬੰਨੀ ਆ। ਬੀਇੰਗ ਅ ਪੰਜਾਬੀ ਬਹੁਤ ਸਾਰੇ ਪੰਜਾਬੀ ਗਾਣਿਆਂ ਦੇ ਵਿੱਚ ਕੰਮ ਕੀਤਾ ਤੁਸੀਂ, ਬਟ ਪੰਜਾਬੀ ਸਿਨੇਮਾ ਦੇ ਵਿੱਚ ਕੰਮ ਕਰਨ ਦੇ ਲਈ ਤੁਹਾਨੂੰ ਬਾਲੀਵੁੱਡ ਦਾ ਸਹਾਰਾ ਲੈਣਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਬੰਬੇ ਦਾ?
ਨਹੀਂ, ਸਹਾਰਾ ਤਾਂ ਨਹੀਂ ਲੈਣਾ ਪਿਆ। ਤੇ
ਬਟ ਐਂਟਰੀ ਲੇਟ ਹੋ ਗਈ ਨਾ ਪੰਜਾਬੀ ਸਿਨੇਮਾ ਦੇ ਵਿੱਚ, ਪਹਿਲਾਂ ਉੱਥੇ ਪ੍ਰੂਫ ਕਰਨਾ ਪਿਆ ਆਪਣੇ ਆਪ ਨੂੰ, ਉਸ ਤੋਂ ਬਾਅਦ ਪੰਜਾਬੀ ਮੇਕਰਸ ਜਾਂ ਡਾਇਰੈਕਟਰ ਨੂੰ ਪਤਾ ਲੱਗਾ ਕਿ ਇਹ ਮੁੰਡਾ ਚਲੋ ਆਪਣਾ ਹੀ, ਇਹਨੂੰ ਬੁਲਾ ਲਈਏ ਵਾਪਸ।
ਨਹੀਂ ਦੇਖੋ, ਮੈਂ ਕਹਿੰਦਾ ਕਿ ਹਰ ਚੀਜ਼ ਦਾ ਇੱਕ ਨਾ ਸਮਾਂ ਹੁੰਦਾ, ਅਤੇ ਜਦੋਂ ਪੰਜਾਬੀ ਗਾਣੇ ਦੀ ਤੁਸੀਂ ਗੱਲ ਕਰ ਰਹੇ ਹੋ ਅਤੇ ਉਹ ਵੀ ਬਹੁਤ ਵਧੀਆ ਸਮਾਂ ਸੀ। ਅਤੇ ਜਿੱਦਾਂ ਹੁਣ ਅਮਰਦੀਪ ਭਾਈ ਉਹਨਾਂ ਨੇ ਗੱਲ ਕੀਤੀ ਹੈ ਨਾ ਸਟਾਰਾਂ ਦੀ, ਉਸ ਟਾਈਮ 'ਤੇ ਅਸੀਂ ਜਿਹੜੇ ਜਾਣਦੇ ਹੋਣੇ ਆ, ਜਿਨ੍ਹਾਂ ਨੇ ਦੇਖਿਆ ਅਸੀਂ ਸਾਰੇ ਸਟਾਰ ਸੀਗੇ ਲਾ ਲਓ। ਅਤੇ ਜਿਹੜਾ ਬ ਬਾਲੀਵੁੱਡ ਦੀ ਤੁਸੀਂ ਗੱਲ ਕਰ ਰਹੇ ਹੋ, ਬੰਬੇ ਦੀ ਗੱਲ ਕਰ ਰਹੇ ਹੋ, ਉਹ ਵੀ ਇੱਦਾਂ ਹੀ ਹੋਇਆ ਕਿ ਉਹਨਾਂ ਗਾਣਿਆਂ ਕਰਕੇ ਮੈਨੂੰ ਉੱਥੇ ਬੁਲਾਵਾ ਆਇਆ। ਕੋਈ ਮੈਂ ਸਪੈਸ਼ਲ ਨਹੀਂ ਸੀ ਗਿਆ ਕਿ ਵੀ ਮੈਂ ਜਾ ਕੇ ਉੱਥੇ ਸਟਰਗਲ ਕਰੂੰਗਾ ਜਾਂ ਕੁਛ ਇੱਦਾਂ, ਅਤੇ ਨਾ ਹੀ ਮੇਰੇ 'ਚ ਇੱਦਾਂ ਇੰਨੀ ਹਿੰਮਤ ਸੀਗੀ, ਨਾ ਹੀ ਮੈਂ ਇੰਨਾ ਕੋਈ ਸਟਰੋਂਗ ਸੀਗਾ ਪਿੱਛੋਂ ਹੈ ਨਾ ਘਰੋਂ। ਅਤੇ ਉਹ ਤਾਂ ਚਲੋ ਇੱਕ ਸਬੱਬ ਬਣਿਆ, ਕੋਈ ਗੀਤ ਮੇਰਾ ਇੱਦਾਂ ਦਾ ਚੱਲ ਗਿਆ ਅਤੇ ਉੱਥੋਂ ਮੈਨੂੰ ਬੁਲਾਵਾ ਆ ਗਿਆ। ਅਤੇ ਔਰ ਜਦੋਂ ਬੁਲਾਵਾ ਆਇਆ ਮੈਂ ਕਹਿੰਦਾ ਬਹੁਤ ਸਹੀ ਹੋਇਆ, ਕਿਉਂਕਿ ਉਸ ਟਾਈਮ ਹਾਲੇ ਪੰਜਾਬੀ ਫਿਲਮਾਂ ਜਿਹੜੀਆਂ ਦੁਬਾਰਾ ਸ਼ੁਰੂ ਹੋਈਆਂ ਸੀ ਹਾਲੇ ਬਣਨੀਆਂ, ਬਟ ਉਹਦੇ 'ਚ ਕੋਈ ਇੱਦਾਂ ਦਾ ਸਕੋਪ ਸੀਗਾ ਨਹੀਂ ਉਸ ਟਾਈਮ ਵੀ ਕਿ ਬਈ ਸਾਨੂੰ ਕੋਈ ਐਜ਼ ਅ ਹੀਰੋ ਲੈ ਲੈਂਦਾ, ਕਿਉਂਕਿ ਇੱਕ ਨਾ ਛਾਪ ਲੱਗੀ ਹੋਈ ਸੀਗੀ ਲਾ ਲਓ, ਜਾਂ ਇੱਕ ਸੋਚ ਸੀਗੀ ਮੇਕਰਸ ਦੀ ਕਿ ਬਈ ਇਹ ਗਾਣਿਆਂ 'ਚ ਆਉਂਦੇ ਆ, ਇਹ ਮਾਡਲ ਆ ਅਤੇ ਇਹ ਬਹੁਤ ਜ਼ਿਆਦਾ ਪੋਪੂਲਰ ਆ। ਹਾਲਾਂਕਿ ਉਲਟਾ ਆ ਅੱਜ, ਅੱਜ ਜਿਹੜਾ ਪੋਪੂਲਰ ਉਹਨੂੰ ਹੀਰੋ ਲਿਆ ਜਾਂਦਾ, ਉਦੋਂ ਇਹ ਸੀਗਾ ਕਿ ਜ਼ਿਆਦਾ ਪੋਪੂਲਰ ਹੈ ਇਹਨਾਂ ਨੂੰ ਆਪਾਂ ਨਹੀਂ ਹੀਰੋ ਲੈਣਾ। ਸੋ ਮੈਨੂੰ ਚਲੋ ਇੱਥੋਂ ਤੋਂ ਨਹੀਂ ਕਿਸੇ ਨੇ ਬ੍ਰੇਕ ਦਿੱਤੀ, ਪਰ ਬੰਬੇ ਵਾਲਿਆਂ ਨੇ ਮੈਨੂੰ ਬ੍ਰੇਕ ਦੇ ਦਿੱਤੀ ਹੈ ਨਾ। ਸੋ ਉਦੋਂ ਮੈਨੂੰ ਹਿੰਦੀ ਸੀਰੀਅਲ ਲਈ ਮੈਨੂੰ ਅਪਰੋਚ ਹੋਈ, ਔਰ ਮੈਂ ਵੱਡੇ ਵੱਡੇ ਸੀਰੀਅਲ ਸਾਰੇ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਸਾਰੇ ਐਜ਼ ਏ ਲੀਡ ਹੀਰੋ ਹੀ ਮਿਲੇ ਆ। ਚਾਹੇ ਮੈਂ ਕੋਈ ਮਹਾਭਾਰਤ ਵੀ ਕੀਤਾ, ਉਹ 'ਚ ਵੀ ਮੈਂ ਅਰਜੁਨ ਸੀਗਾ ਅਤੇ ਸੂਰਯਪੁੱਤਰ ਕਰਨ। ਬਟ ਮੇਰਾ ਕਿਤੇ ਨਾ ਕਿਤੇ ਜੜ੍ਹਾਂ ਤੁਹਾਨੂੰ ਪ- ਪੰਜਾਬ ਹੀ ਹੈ, ਹੈ ਨਾ, ਅਤੇ ਮੇਰਾ ਮਨ ਵੀ ਸੀਗਾ ਮੈਂ ਪੰਜਾਬੀ ਫਿਲਮਾਂ ਕਰਾਂ, ਕਿੱਦਾਂ ਕਰਾਂ ਕਿੱਦਾਂ, ਉਹ ਕੁਛ ਸਮਝ ਨਹੀਂ ਸੀ ਆ ਰਿਹਾ। ਅਤੇ ਲੋਕਡਾਊਨ ਆਇਆ, ਉਦੋਂ ਫਾਈਨਲੀ ਮੈਂ ਇੱਕ ਡਿਸੀਜ਼ਨ ਲਿਆ ਕਿ ਬਈ ਮੈਂ ਹੁਣ ਪੰਜਾਬ ਵੱਲ ਨੂੰ ਰੁੱਖ ਕਰਨਾ, ਹੈ ਨਾ। ਅਤੇ ਇਨ ਬਿਟਵੀਨ ਅਮਰਦੀਪ ਗਿੱਲ ਭਾਜੀ ਦੀ ਮੇਰੀ ਮੁਲਾਕਾਤ ਪਹਿਲੀ ਵਾਰੀ ਬੰਬੇ 'ਚ ਹੋਈ। ਹਾਲਾਂਕਿ ਅਸੀਂ ਮਿਊਜ਼ਿਕ ਇੰਡਸਟਰੀ ਤੋਂ ਬਹੁਤ ਸਾਲਾਂ ਤੋਂ ਆ, ਭਾਜੀ ਤਾਂ ਬਹੁਤ ਸੀਨੀਅਰ ਆ, ਅਤੇ ਅਸੀਂ ਕਦੇ ਮੁਲ ਮਿਲੇ ਹੀ ਨਹੀਂ ਕਦੀ ਪੰਜਾਬ 'ਚ। ਹਾਲਾਂਕਿ ਮੈਂ ਕਿੰਨੇ ਗਾਣੇ ਕੀਤੇ ਆ, ਭਾਜੀ ਹੁਣਾਂ ਨੇ ਵੀ ਕਿੰਨੇ ਕੀਤੇ ਆ, ਬਟ ਬੰਬੇ ਅਸੀਂ ਮਿਲੇ ਅਤੇ ਬੰਬੇ ਵੀ ਇੱਦਾਂ ਮਿਲੇ ਅਸੀਂ ਹਮੇਸ਼ਾ, ਕਿਉਂਕਿ ਭਾਜੀ ਦੀ ਔਰ ਮੇਰੀ ਜਿਹੜੀ ਚੁਆਇਸ ਆ ਤਕਰੀਬਨ ਸਿਨੇਮੇ ਨੂੰ ਲੈ ਕੇ, ਉਹ ਸਾਡਾ ਜਿੱਦਾਂ ਰਾਮ ਗੋਪਾਲ ਵਰਮਾ ਹੁਣਾਂ ਦਾ, ਵਿਸ਼ਾਲ ਭਾਰਦਵਾਜ ਦਾ, ਅਨੁਰਾਗ ਕਸ਼ਯਪ ਹੁਣਾਂ ਦਾ ਸਿਨੇਮਾ, ਜਿਹੜੀ ਸਾਡੀ ਦੋਨਾਂ ਦਾ ਸਾਡਾ ਪਸੰਦ ਦਾ ਸਿਨੇਮਾ ਆ। ਤੇ ਮੈਂ ਚਾਹੁੰਦਾ ਸੀਗਾ ਅਗਰ ਮੈਂ ਕੁਛ ਕਰਾਂ ਤਾਂ ਮੇਰਾ ਕੁਛ ਇੱਦਾਂ ਦੀ ਐਂਟਰੀ ਹੋਵੇ ਜਾਂ ਮੈਂ ਕੁਛ ਇੱਦਾਂ ਦਾ ਕਰਨਾ ਚਾਹੁੰਦਾ, ਬਿਲਕੁਲ ਜਿਹੜਾ ਰਾਅ ਹੋਵੇ, ਹੈ ਨਾ, ਬਿਲਕੁਲ ਹੀ ਰਾਅ, ਜਿਹਦੇ 'ਚ ਰੀਅਲ ਨੈਚੁਰਲ, ਜਿੱਦਾਂ ਕਿ ਭਾਈ ਨੇ ਗੱਲਾਂ ਕੀਤੀਆਂ ਵੀ ਉਹ ਮੇਰੇ ਲਈ ਤਾਂ ਹੁਣ ਚਲੋ ਭਾਈ ਨੇ ਸਾਰੀਆਂ ਗੱਲਾਂ ਕਰ ਹੀ ਦਿੱਤੀਆਂ ਮੇਕਅਪ ਵਾਲੀਆਂ, ਅਤੇ ਉਹ ਮੈਂ ਬਚਾ ਕੇ ਰੱਖੀਆਂ ਸੀ ਆਪਣੇ ਲਈ, ਮੈਂ ਕਿਹਾ ਤੇ ਔਰ ਸੱਚੀ ਇਹ 'ਚ ਕਿਸੇ ਦਾ ਮੇਕਅਪ ਨਹੀਂ ਹੋਇਆ। ਅਤੇ ਔਰ ਸਭ ਤੋਂ ਵਧੀਆ ਗੱਲ ਮੈਨੂੰ ਇਹੀ ਲੱਗੀ, ਮੈਂ ਪਹਿਲਾਂ ਪੁੱਛਿਆ ਜੋ ਭਾਈ ਨੇ ਕਿਹਾ ਮੇਕਅਪ ਨਹੀਂ ਹੈ ਨਾ, ਅਤੇ ਮੈਂ ਕਿਹਾ ਯਾਰ ਕਿਆ ਬਾਤ ਆ, ਮੇਰੀ ਤਾਂ ਫਿਫਟੀ ਪਰਸੈਂਟ ਉਦੋਂ ਹੀ ਹਾਂ ਹੋ ਗਈ। ਅਤੇ ਅੱਛਾ, ਜਦੋਂ ਮੈਂ ਬੰਬੇ ਮਿਲਦਾ ਹੁੰਦਾ ਸੀ ਭਾਈ ਨਾਲ, ਤਕਰੀਬਨ ਅਸੀਂ ਇਸੇ ਸਿਨੇਮੇ ਦੀਆਂ ਗੱਲਾਂ ਕਰਦੇ ਹੁੰਦੇ ਸੀ। ਅਤੇ ਮੈਂ ਚਾਹੁੰਦਾ ਸੀਗਾ, ਕਿਉਂਕਿ ਅਮਰਦੀਪ ਗਿੱਲ ਭਾਜੀ ਨਾਲ ਮੈਨੂੰ ਲੱਗਦਾ ਜਿਹੜੇ ਖਾਸ ਕਰ ਐਕਟਰਸ ਆ ਜਿਹੜੇ ਵਾਕਈ ਪੈਸ਼ਨੇਟ ਆ, ਉਹਨਾਂ ਦੀ ਚੁਆਇਸ ਹੁੰਦੀ ਕਿ ਅਮਰਦੀਪ ਗਿੱਲ ਭਾਜੀ ਹੁਣਾਂ ਨਾਲ ਕੰਮ ਕਰਨਾ, ਹੈ ਨਾ। ਸੋ ਮੇਰੀ ਵੀ ਇੱਦਾਂ ਸੀਗੀ ਕਿ ਮੈਂ ਭਾਈ ਨਾਲ ਕੰਮ ਕਰਾਂ। ਅਤੇ ਬਟ ਉਹ ਸਬੱਬ ਕਦੋਂ ਬਣੇ, ਜਦੋਂ ਮੈਨੂੰ ਫੋਨ ਆਇਆ ਫਾਈਨਲੀ। ਅੱਜ ਤੱਕ ਮੈਨੂੰ ਅਮਰਦੀਪ ਗਿੱਲ ਭਾਜੀ ਨਾਲ ਜਦੋਂ ਵੀ ਮੇਰੀ ਗੱਲ ਹੁੰਦੀ ਆ, ਉਹ ਹਮੇਸ਼ਾ ਨਹੀਂ ਤਾਂ WhatsApp 'ਤੇ ਹੁੰਦੀ ਆ। ਪਹਿਲੀ ਵਾਰੀ ਕਾਲ ਆਇਆ ਸੀਗਾ ਭਾਈ ਦਾ, ਉਸ ਤੋਂ ਬਾਅਦ ਕਦੀ ਕਾਲ ਵੀ ਨਹੀਂ ਆਇਆ। ਅਤੇ ਇਹਨਾਂ ਦਾ ਕਾਲ ਆਇਆ ਕਿ ਨਵੀ, ਜੋ ਤੂੰ ਚਾਹੁੰਦਾ ਸੀ ਕਰਨਾ ਉਹ ਹੁਣ ਆ ਗਿਆ, ਅਤੇ ਉਹ ਆਪਾਂ ਹੁਣ ਕਰਨ ਜਾ ਰਹੇ ਹਾਂ ਦਾਰੋ ਦੇ ਰੂਪ 'ਚ। ਅਤੇ ਔਰ ਤੂੰ ਅੱਜ ਤੱਕ ਕਦੀ ਸਰਦਾਰ ਵੀ ਨਹੀਂ ਦੇਖਿਆ, ਅਤੇ ਇਹਦੇ 'ਚ ਤੈਨੂੰ ਸਰਦਾਰ ਦੇ ਰੂਪ 'ਚ ਆਪਾਂ ਤੈਨੂੰ ਪੇਸ਼ ਕਰਾਂਗੇ, ਅਤੇ ਆਹ ਕੰਟੈਂਟ ਆ। ਅਤੇ ਮੈਂ ਬੜਾ ਖੁਸ਼ ਹੋਇਆ ਜਦੋਂ ਇਹਨਾਂ ਨੇ ਮੈਨੂੰ ਇੱਕ ਵਨ ਲਾਈਨ ਸੁਣਾਈ। ਜੋ ਵਨ ਲਾਈਨਰ ਮੈਂ ਸੁਣਿਆ, ਸਭ ਤੋਂ ਜ਼ਿਆਦਾ ਮੈਨੂੰ ਵਧੀਆ ਇਹ ਇਹ ਲੱਗਿਆ ਕਿ ਬਈ ਇਹ ਤਾਂ ਮੇਰੇ ਸਹੁਰਾ ਸਾਹਿਬ ਦੀ ਕਹਾਣੀ ਹੈ। ਹੁਣ ਯਾਰ ਇਹ ਕੀ ਕਹਿ ਬੈਠਾ ਮੈਂ, ਮੈਂ ਕਦੀ ਅੱਜ ਤੱਕ ਦੱਸਿਆ ਹੀ ਨਹੀਂ ਕਿ ਮੈਂ ਵਿਆਹਿਆ ਹੋਇਆ ਭਰਾਵਾ। ਹੁਣ ਕੈਮਰੇ ਵੀ ਇੰਨੇ ਲੱਗੇ ਇਹਨਾਂ ਨੇ ਕਿਸੇ ਨੇ, ਚਲੋ ਅੱਸੀ ਦੇਖੋ ਜੀ, ਤੁਹਾਡੇ ਨਕਸ਼ੇ ਕਦਮਾਂ ਤੇ ਸਲਮਾਨ ਖਾਨ ਸਾਹਿਬ ਹੁਣੀ ਤੁਰੇ ਹੋਏ ਆ। ਤੇ ਬਾਕੀ ਇਹ ਕਿ ਮੈਂ ਅੱਸੀ ਪਰਸੈਂਟ ਮਤਲਬ ਹਾਂ ਤੁਸੀਂ ਟ੍ਰੇਲਰ ਦੇਖਿਆ, ਉਹ 'ਚ ਤਾਂ ਡਿਸ਼ੂ ਡਿਸ਼ੂ ਜਿਹੜੀ ਹੋਈ, ਉਸ ਚੀਜ਼ ਨੂੰ ਛੱਡ ਕੇ ਅੱਸੀ ਪਰਸੈਂਟ ਜਿਹੜੀ ਕਹਾਣੀ ਹੈ ਨਾ, ਉਸ ਯਕੀਨ ਮੰਨੋ ਮੇਰੇ ਸਹੁਰਾ ਸਾਹਿਬ ਦੀ ਕਹਾਣੀ। ਔਰ ਜਦੋਂ ਮੈਂ ਉਹਨਾਂ ਨੂੰ ਦੱਸੀ ਆ ਤੇ ਕਹਿੰਦਾ ਅੱਖਾਂ ਮੀਚ ਕੇ ਬੰਦ ਕਰ, ਅੱਛਾ ਅੱਖਾਂ ਮੀਚ ਕੇ ਮਤਲਬ ਹਾਂ, ਤੇ ਮਤਲਬ ਉਹ ਮੈਂ ਫਿਰ ਕਰਤੀ। ਤੇ ਯਕੀਨ ਮੰਨੋ ਇੰਨਾ ਮਜ਼ਾ ਆਇਆ ਨਾ। ਅਸੀਂ ਬਠਿੰਡੇ ਮੈਂ ਮਤਲਬ ਮੈਂ ਬਹੁਤ ਟਾਈਮ ਬਾਅਦ, ਅਰਸੇ ਬਾਅਦ ਗਿਆ ਸੀਗਾ, ਤੇ ਮੈਂ ਜੋ ਉੱਥੇ ਰੀਅਲ ਲੋਕੇਸ਼ਨ ਆ ਔਰ ਇੱਦਾਂ ਹੀ ਸ਼ੂਟ ਕੀਤਾ ਕਿ ਇੱਦਾਂ ਲੱਗਦਾ ਕੋਈ ਐਕਟਿੰਗ ਨਹੀਂ ਕਰ ਰਿਹਾ, ਕਿ ਬਈ ਇੱਦਾਂ ਲੱਗਦਾ ਗੱਲਾਂ ਹੀ ਕਰ ਰਹੇ ਆ, ਹੈ ਨਾ। ਸੋ ਇੰਨਾ ਰੀਅਲਿਸਟਿਕ, ਮੈਂ ਫੈਨ ਆ ਇੱਦਾਂ ਦੀ ਮਤਲਬ ਫਿਲਮਾਂ ਦਾ ਕਾਫੀ ਟਾਈਮ ਤੋਂ। ਮੈਂ ਚਾਹੁੰਦਾ ਸੀਗਾ ਮੈਂ ਕਰਨਾ, ਔਰ ਮੈਨੂੰ ਕੋਈ ਪਤਾ ਨਹੀਂ ਪੰਜਾਬ 'ਚ ਕੋਈ ਦੀਂਦਾ ਵੀ ਨਹੀਂ ਸੀਗਾ ਕੋਈ ਇੱਦਾਂ ਦਾ ਕੋਈ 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 ਬੰਦਾ ਕਰੇ। ਮੈਨੂੰ ਸਿਰਫ ਅਮਰਦੀਪ ਭਾਜੀ ਇਹ ਦਿਖਦੇ ਹੁੰਦੇ ਸੀਗੇ ਹਮੇਸ਼ਾ। ਸੋ ਉਹਨਾਂ ਨਾਲ ਸਬੱਬ ਬਣਿਆ। ਔਰ ਸੱਚੀ ਦੱਸਾਂ, ਦਾਰੋ ਦੀ ਵੇਟ ਕਿੰਨੇ ਟਾਈਮ ਤੋਂ ਸਾਰਿਆਂ ਨੂੰ ਸੀਗੀ, ਅਸੀਂ ਤਾਂ ਪਤਾ ਨਹੀਂ ਕਿੰਨੇ ਹੀ ਔਖੇ ਹੋ ਗਏ ਨਾ ਜਵਾਬ ਦੇ ਦੇ ਕੇ, ਹੁਣ ਤਾਂ ਜਵਾਬ ਦੇਣੇ ਵੀ ਵਿੱਚ ਜੇ ਬੰਦ ਕਰਤੇ ਸੀਗੇ। ਸੋ ਮੈਨੂੰ ਲੱਗਦਾ ਕਿ ਹਰ ਚੀਜ਼ ਦਾ ਨਾ ਇੱਕ ਸਮਾਂ ਹੁੰਦਾ, ਜਿੱਦਾਂ ਮੈਂ ਪਹਿਲਾਂ ਸ਼ੁਰੂਆਤ ਤੋਂ ਗੱਲ ਕੀਤੀ, ਮੈਂ ਕਹਿੰਦਾ ਉਹ ਆ ਅੱਜ ਜਿਹੜਾ ਸਮਾਂ ਨਾ ਨਿਸ਼ਚਿਤ ਹੋਇਆ ਸੀਗਾ, ਜੋ ਸਹੀ ਸਮਾਂ ਸੀਗਾ। ਮੈਨੂੰ ਲੱਗਦਾ ਇਸ ਤੋਂ ਪਹਿਲਾਂ ਸ਼ਾਇਦ ਹੁੰਦਾ, ਮੈਨੂੰ ਲੱਗਦਾ ਕੋਈ ਸ਼ਾਇਦ ਗੱਲ ਨਹੀਂ ਸੀ ਬਣਨੀ। ਹੁਣ ਉਹ ਜੋ ਗੱਲ ਕੇਬਲ ਵਨ 'ਤੇ ਬਣੀ ਹੈ ਨਾ, ਸੋ ਬਹੁਤ ਵਧੀਆ ਤਰੀਕੇ ਨਾਲ ਦਾਰੋ ਆ ਰਹੀ ਹੈ। ਦਾਰੋ ਦਾ ਪਹਿਲਾਂ ਟੀਜ਼ਰ ਆਇਆ, ਪਹਿਲਾਂ ਪੋਸਟਰ ਆਇਆ, ਟੀਜ਼ਰ ਆਇਆ, ਹੁਣ ਟ੍ਰੇਲਰ ਵੀ ਤੁਹਾਡੇ ਸਾਹਮਣੇ ਆਇਆ। ਹੁਣ ਜਿੱਦਣ ਦਾਰੋ ਆਉਣੀ ਨਾ ਚਾਰ ਜੁਲਾਈ ਨੂੰ, ਤੁਸੀਂ ਆਪ ਦੇਖੋਗੇ ਕਿਆ ਬਾਤ ਹੈ। ਸੋ ਮਤਲਬ ਮੈਂ ਬਹੁਤ ਥੈਂਕਫੁਲ ਹਾਂ ਅਮਰਦੀਪ ਭਾਈ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਅਪਰੋਚ ਕੀਤਾ, ਮੈਨੂੰ ਬੁਲਾਇਆ ਔਰ ਮੈਨੂੰ ਸ- ਸਬੱਬ ਪ੍ਰਾਪਤ ਹੋਏ ਹੈ ਨਾ ਇਹਨਾਂ ਨਾਲ ਜੁੜਨ ਦਾ, ਕੇਬਲ ਵਨ ਨਾਲ, ਸਾਰੀ ਟੀਮ ਨਾਲ। ਮੈਂ ਇੱਕ ਇੱਕ ਦਾ ਨਾਮ ਲਵਾਂ ਤਾਂ ਬਹੁਤ ਟਾਈਮ ਲੱਗ ਜਾਣਾ। ਤੇ ਅ, ਅਮਨ ਅਮਨ ਭਾਜੀ ਹੁਣੀ ਜਿਹੜੇ, ਅ, ਰਾਹੁਲ ਭਾਜੀ, ਕੁੱਲ ਸਾਰਿਆਂ ਦੇ ਨਾਲ ਮੈਨੂੰ ਇੰਨਾ ਮਜ਼ਾ ਆਇਆ ਕੰਮ ਕਰਨ ਦਾ ਬੜਾ। ਉਹ ਸਭ ਸਾਰੇ ਜਾਣੇ ਕਿਤੇ ਵੀ ਬਹਿੰਦੇ ਸੀ, ਕਿਤੇ ਵੀ ਰੋਟੀ ਪਾਣੀ ਖਾਂਦੇ ਸੀਗੇ, ਕਿਸੇ ਦਾ ਕੋਈ ਇਦਾਂ ਦਾ ਸੀਗਾ ਹੀ ਨਹੀਂ ਅਸੀਂ ਸ਼ੂਟਿੰਗ ਤੇ ਆਏ ਆ ਜਾਂ ਕੋਈ ਸਾਨੂੰ ਵੈ- ਕੋਈ ਵੈ- ਅੱਛਾ ਭਾਈ ਨੇ ਤਾਂ ਮੇਕਅਪ ਦੀ ਗੱਲ ਕੀਤੀ, ਵੈਨਿਟੀ ਵੈਨ ਜਾਂ ਕੋਈ ਕੁਛ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ। ਜ- ਸਿਰਫ ਸਾਡੇ ਕੋਲ ਜੋ ਜਿੱਦਾਂ ਹੁਣ ਕੈਮਰੇ ਲੱਗੇ ਆ ਤੇ ਜਿਹੜੇ ਮਾਈਕ ਲੱਗੇ ਆ ਤੇ ਬਸ ਐਕਟਿੰਗ, ਹੋਰ ਕੁਛ ਵੀ ਨਹੀਂ ਸੀਗਾ ਸਾਡੇ ਕੋਲ, ਠੀਕ ਆ ਜੀ। ਸੋ ਬਸ ਉਹੀ ਆਪਣਾ ਆਪਣੇ ਵੱਲੋਂ ਪੂਰੀ ਮਿਹਨਤ, ਸ਼ਿੱਦਤ, ਜਨੂਨੀ ਤਰੀਕੇ ਨਾਲ ਹੀ ਕੰਮ ਕੀਤਾ ਆ ਔਰ ਸਾਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਬਸ ਇਹ ਕਰਨਾ ਕਿ ਵੈਸੇ ਤਾਂ ਸੱਚ ਦੱਸਾਂ ਦਾਰੋ ਦੀ ਪਬਲਿਸਿਟੀ ਇੰਨੀ ਵੈਹੀ ਹੋ ਚੁੱਕੀ ਆ ਢਾਈ ਸਾਲ ਤੋਂ, ਸਭ ਨੂੰ ਪਤਾ ਹੀ ਆ ਦਾਰੋ ਆ ਰਹੀ, ਦਾਰੋ ਆ ਰਹੀ ਆ, ਪਰ ਹੁਣ ਜਿਹੜੇ ਆ ਹੀ ਰਹੀ ਆ ਫਾਈਨਲ, ਹੁਣ ਤੁਸੀਂ ਸਾਰਿਆਂ ਨੇ ਜ਼ੋਰ ਲਾਉਣਾ ਆ। ਅ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਮੀਡੀਆ ਨੂੰ ਕਿ ਪਲੀਜ਼ ਤੁਸੀਂ ਦਾਰੋ ਦਾਰੋ ਕਰ ਦਿਓ ਹਨਾ ਹੁਣ ਸਾਰੇ ਪਾਸੇ, ਔਰ ਬਹੁਤ ਸਹੀ ਟਾਈਮ ਤੇ ਆ ਰਹੀ ਹੈ ਤੇ ਪਰਮਾਤਮਾ ਸੁੱਖ ਰੱਖੇ, ਬਸ ਗੱਲਬਾਤ ਓਕੇ ਹੋਣੀ ਆ। ਹੁਣ ਜਿੱਦਾਂ ਸਿਨੇਮਾ ਹਾਲ ਦੀ ਗੱਲ ਭਾਈ ਹੁਣਾਂ ਨੇ ਕੀਤੀ ਪਹਿਲਾਂ, ਤੇ ਮੈਨੂੰ ਲੱਗਦਾ ਹੈ ਇੰਨੇ ਕੁ ਮਜਬੂਰ ਹੋ ਜਾਣ ਕਿ ਵੀ ਇਹ ਦਾਰੋ ਫਿਰ ਫਿਲਮ ਬਣਨ ਤੇ ਮਜਬੂਰ ਹੋ ਜਾਵੇ, ਹੈ ਨਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।